ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, like, share, comment and subscribe ਜ਼ਰੂਰ ਕਰਨਾ। ਸਿਮਰ ਦੀ ਹੱਡ ਬੀਤੀ। ਸਿਮਰਨ ਘਰ ਵਿੱਚ ਵੱਡੀ ਧੀ ਹੋਣ ਕਰਕੇ ਦਾਦਕਿਆਂ ਤੇ ਨਾਨਕਿਆਂ ਦੀ ਬਹੁਤ ਜ਼ਿਆਦਾ ਲਾਡਲੀ ਸੀ। ਮਾਂ-ਪਿਓ ਦੀ ਪਰੀ ਸੀ, ਆਪਣੀ ਦਾਦੀ ਦੀ ਚਹੇਤੀ ਧੀ ਤੇ ਪੱਕੀ ਸਹੇਲੀ ਸੀ। ਪੜ੍ਹਾਈ ਦੇ ਨਾਲ-ਨਾਲ ਸਿਮਰ ਘਰ, ਹਵੇਲੀ ਤੇ ਖੇਤਾਂ ਦਾ ਸਾਰਾ ਕੰਮ ਕਰਨਾ ਸਿੱਖੀ ਹੋਈ ਸੀ। ਸਿਮਰਨ ਬਹੁਤ ਸਿੱਧੀ ਸਧਾਰਨ ਜਿਹੀ ਕੁੜੀ ਸੀ। ਕਰਦੇ-ਕਰਦੇ ਸਿਮਰਨ ਦਸਵੀਂ ਜਮਾਤ ਪਾਸ ਕਰ ਗਈ। ਘਰ ਦੇ ਕਹਿਣ ਲੱਗੇ, ਅੱਗੇ ਨਹੀਂ ਪੜ੍ਹਾਉਣਾ। ਸਿਮਰਨ ਜਦੋਂ ਆਪਣੀਆਂ ਸਹੇਲੀਆਂ ਨੂੰ ਉੱਚ ਪੜ੍ਹਾਈ ਲਈ ਸ਼ਹਿਰ ਜਾਂਦੇ ਦੇਖਦੀ ਤਾਂ ਕਦੇ-ਕਦੇ ਘਰ ਪਰਿਵਾਰ ਦੇ ਜੀਅ ਮੂਹਰੇ ਰੋਂਦੀ ਹੋਈ ਅੱਗੇ ਪੜ੍ਹਨ ਦਾ ਮਤਾ ਰੱਖਦੀ, ਪਰ ਸਭ ਨਾਂਹ ਕਰ ਦਿੰਦੇ। ਤਕਰੀਬਨ ਡੇਢ ਕੁ ਸਾਲ ਬਾਅਦ ਇੱਕ ਦਿਨ ਰੱਬ ਨੇ ਨੇੜੇ ਹੋ ਕੇ ਸੁਣੀ ਤੇ ਤੇ ਕਾਲਜ ਦਾ ਮੁਖੀਆ ਆਪਣੀ ਪਤਨੀ ਸਮੇਤ ਸਿਮਰ ਦੇ ਘਰ ਆਇਆ ਤੇ ਸਿਮਰਨ ਦੇ ਪਿਤਾ ਨੂੰ ਅੱਗੇ ਪੜ੍ਹਾਈ ਕਰਾਉਣ ਲਈ ਬੇਨਤੀ ਕੀਤੀ। ਚਲੋ ਕਰ ਕਰਾ ਕੇ ਸਿਮਰਨ ਦੇ ਪਿਤਾ ਜੀ ਕਹਿੰਦੇ, ਕੱਲ੍ਹ ਸਵੇਰੇ ਮੇਰੀ ਧੀ ਸਾਈਕਲ ਤੇ ਤੁਹਾਡੇ ਕਾਲਜ ਪੜ੍ਹਨ ਆਵੇਗੀ। ਸਧਾਰਨ ਜਿਹੀ ਕੁੜੀ ਜਾਮਣਾ ਰੰਗੀ ਸੂਟ ਪਾਈ, ਸਿਰ ਤੇ ਟੱਲਾ ਲਈ ਸਾਈਕਲ ਲੈ ਪਿੰਡ ਦੀ ਫਿਰਨੀ ਤੇ ਨਾਲ ਦੀਆਂ ਸਾਥਣਾਂ ਦੀ ਉਡੀਕ ਕਰ ਰਹੀ ਸੀ। ਅੱਜ ਸਿਮਰ ਜਿਵੇਂ ਅੰਬਰਾਂ ਨੂੰ ਛੂੰਹਦੀ ਉੱਚ ਪੜ੍ਹਾਈ ਲਈ ਪਹਿਲੀ ਵਾਰ ਪਿੰਡ ਤੋਂ ਸ਼ਹਿਰ ਗਈ। ਪੰਜ ਕੁ ਮਹੀਨੇ ਵਿੱਚ ਉਸ ਨੇ ਬਾਰ੍ਹਵੀਂ ਜਮਾਤ ਪਾਸ ਕਰ ਲਈ। ਫਿਰ ਬੀ ਏ ਕੀਤੀ ਹੀ ਸੀ ਕਿ ਇੱਕ ਬਹੁਤ ਵੱਡੇ ਘਰ ਦੇ ਮੁੰਡੇ ਦਾ ਰਿਸ਼ਤਾ ਆ ਗਿਆ। ਸਿਮਰਨ ਦਾ ਵਿਆਹ ਹੋ ਗਿਆ। ਸਹੁਰੇ ਪਰਿਵਾਰ ਦੇ ਸਾਰੇ ਖਾਨਦਾਨ ਵਿੱਚ ਉਹ ਸਭ ਤੋਂ ਜ਼ਿਆਦਾ ਪੜ੍ਹੀ ਲਿਖੀ ਤੇ ਸਰਬ ਗੁਣ ਸੰਪੰਨ ਨੂੰਹ ਸੀ। ਸਹੁਰੇ ਪਰਿਵਾਰ ਵਿੱਚ ਉਸ ਉਹਦੇ ਸਹੁਰੇ ਉਸ ਨੂੰ ਅਥਾਹ ਪਿਆਰ ਸਤਿਕਾਰ ਦਿੰਦੇ ਸਨ। ਸਹੁਰੇ ਪਰਿਵਾਰ ਦੀ ਸਹਿਮਤੀ ਨਾਲ ਉਹ ਘਰ ਦੇ ਕੰਮਾਂ ਤੋਂ ਇਲਾਵਾ ਹੋਰ ਉਚੇਚੀ ਪੜ੍ਹਾਈ ਕਰਨ ਲੱਗ ਪਈ ਸੀ। ਖੁਸ਼ੀਆਂ ਦੇ ਦਿਨ ਬਹੁਤ ਜਲਦੀ-ਜਲਦੀ ਸਹੁਰੇ ਪਰਿਵਾਰ ਵਿੱਚ ਪਿਆਰ ਸਤਿਕਾਰ ਹੋਰ ਵੀ ਵਧ ਗਿਆ। ਪੁੱਤ ਅਜੇ ਛੇ ਕੁ ਮਹੀਨੇ ਦਾ ਸੀ ਕਿ ਅਚਾਨਕ ਸਿਮਰਨ ਦੇ ਪਤੀ ਦੀ ਮੌਤ ਹੋ ਗਈ। ਖੁਸ਼ੀਆਂ ਗਮ ਵਿੱਚ ਤੇ ਰੌਸ਼ਨੀਆਂ ਹਨੇਰੀਆਂ ਰਾਤਾਂ ਵਿੱਚ ਬਦਲ ਗਈਆਂ। ਉਸ ਦਾ ਪਤੀ ਘਰ ਵਿੱਚ ਇਕੱਲਾ-ਇਕੱਲਾ ਪੁੱਤ ਸੀ ਤੇ ਸਿਮਰ ਦੀ ਇੱਕ ਨਣਦ ਸੀ। ਹੁਣ ਸਹੁਰੇ ਪਰਿਵਾਰ ਲਈ ਸਿਮਰਨ ਨੂੰਹ ਦੇ ਨਾਲ-ਨਾਲ ਪੁੱਤ ਵੀ ਬਣ ਗਈ। ਰੱਬ ਨੇ ਸ਼ਾਇਦ ਉਸ ਨੂੰ ਬਹੁਤ ਮਜ਼ਬੂਤ ਬਣਾਇਆ ਸੀ। ਭਰੀ ਜਵਾਨੀ ਵਿੱਚ ਪਤੀ ਦੇ ਮਰਨ ਦਾ ਦੁੱਖ ਉਹ ਅੰਦਰ ਹੀ ਅੰਦਰ ਦਬਾ ਗਈ, ਕਿਉਂਕਿ ਉਹ ਆਪਣੇ ਸੱਸ ਸਹੁਰੇ ਤੇ ਨਨਾਣ ਦਾ ਪੂਰਾ ਖਿਆਲ ਰੱਖਦੀ ਸੀ ਤੇ ਸਮਝਦੀ ਸੀ ਕਿ ਦੁਨੀਆ ਤੋਂ। ਵਿਆਹ ਤੋਂ ਬਾਅਦ ਨਣਦ ਆਪਣੇ ਘਰ ਖੁਸ਼ ਸੀ, ਜਦ ਕਿ ਉਸ ਦੇ ਸਹੁਰੇ ਬਹੁਤ ਲਾਲਚੀ ਬੰਦੇ ਸਨ। ਫਿਰ ਸਾਲ ਬਾਅਦ ਸਿਮਰਨ ਦੇ ਸਹੁਰੇ ਪਰਿਵਾਰ ਨੇ ਪੇਕੇ ਪਰਿਵਾਰ ਨੂੰ ਬੇਨਤੀ ਕੀਤੀ ਕਿ ਸਿਮਰਨ ਦੀ ਉਮਰ ਬਹੁਤ ਨਿਆਣੀ ਹੈ, ਉਸ ਦੀ ਵੀ ਦੁਬਾਰਾ ਵਿਆਹ ਕਰ ਦੇਣ। ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਦੀ ਬੇਨਤੀ ਨੂੰ ਮਨਜ਼ੂਰ ਕਰ ਲਿਆ ਤੇ ਦੁਬਾਰਾ ਵਿਆਹ ਕਰਨ ਦਾ ਫੈਸਲਾ ਕਰ ਲਿਆ।
ਪਹਿਲਾਂ ਤਾਂ ਸਿਮਰਨ ਮੰਨਦੀ ਨਹੀਂ ਸੀ, ਪਰ ਫਿਰ ਸਿਮਰਨ ਨੇ ਆਖਰੀ ਫੈਸਲਾ ਲਿਆ ਤੇ ਉਹ ਉੱਥੇ ਵਿਆਹ ਕਰੇਗੀ ਜੋ ਉਸ ਦੇ ਪਹਿਲੇ ਸਹੁਰੇ ਪਰਿਵਾਰ ਨਾਲ ਮਿਲਣ ਵਰਤਣ ਦੇਣਗੇ। ਸੱਸ ਸਹੁਰੇ ਨੇ ਸਿਮਰਨ ਨੂੰ ਆਪਣੇ ਪੁੱਤਰ ਉਹਨਾਂ ਕੋਲ ਛੱਡ ਜਾਣ ਲਈ ਬੇਨਤੀ ਕੀਤੀ ਸੀ। ਸਿਮਰਨ ਲਈ ਸੱਸ ਸਹੁਰਾ ਅਤੇ ਆਪਣੇ ਮਾਂ-ਬਾਪ ਤੋਂ ਵੀ ਜ਼ਿਆਦਾ ਸਤਿਕਾਰਯੋਗ ਸਨ। ਪੁੱਤ ਪੁੱਤਰ ਨੂੰ ਸੱਸ ਦੀ ਝੋਲੀ ਪਾ ਉਸਨੇ ਦੋਹਾਂ ਪਰਿਵਾਰਾਂ ਦੀ ਸਹਿਮਤੀ ਨਾਲ ਵਿਆਹ ਕਰਾ ਲਿਆ। ਕਈ ਸਾਲਾਂ ਤੱਕ ਸਿਮਰਨ ਨਵੇਂ ਸਹੁਰੇ ਘਰ ਆਪਣੇ ਪੁੱਤਰ ਤੇ ਸੱਸ ਸਹੁਰੇ ਨੂੰ ਮਿਲਣ ਆਉਂਦੀ ਰਹੀ। ਕਈ ਸਾਲਾਂ ਬਾਅਦ ਸਿਮਰਨ ਦਾ ਦੂਜਾ ਪਤੀ ਉਸ ਨੂੰ ਬਾਹਰ ਲੈ ਗਿਆ। ਕਈ ਸਾਲ ਉਹ ਸਹੁਰੇ ਪਰਿਵਾਰ ਤੇ ਆਪਣੇ ਪੁੱਤਰ ਨੂੰ ਮਿਲਣ ਮਿਲਣ ਨਾ ਆ ਸਕੀ, ਪਰ ਫੋਨ ਕਰਕੇ ਹਾਲ ਚਾਲ ਜ਼ਰੂਰ ਜਾਣ ਲੈਂਦੀ। ਸਿਮਰ ਦੀ ਨਣਦ ਦਾ ਵਿਆਹ ਬਹੁਤ ਲਾਲਚੀ ਪਰਿਵਾਰ ਵਿੱਚ ਹੋਇਆ ਸੀ। ਹੁਣ ਨਣਦ ਸਿਮਰ ਦੇ ਸੱਸ ਸਹੁਰੇ ਨੂੰ ਸਿਮਰ ਨਾਲ ਕੋਈ ਨਾਤਾ ਨਾ ਰੱਖਣ ਲਈ ਮਜਬੂਰ ਕਰਨ ਲੱਗੀ ਸੀ। ਆਖਰ ਸਿਮਰ ਦਾ ਸਹੁਰਾ ਕਹਿੰਦਾ, ਸਿਮਰ ਪੁੱਤ, ਹੁਣ ਤੂੰ ਸਾਨੂੰ ਭੁੱਲ ਜਾ, ਸਾਡੇ ਨਾਲ ਨਾਲ ਆਪਣੇ ਪੁੱਤ ਨੂੰ ਵੀ, ਕਿਉਂਕਿ ਇਹ ਸਾਡੀ ਸਭ ਤੋਂ ਵੱਡੀ ਮਜਬੂਰੀ ਹੈ ਜੋ ਸਾਡੀ ਧੀ ਦੀ ਦੇਣ ਹੈ। ਕੁਝ ਵਕਤ ਮਜਬੂਰੀ ਹੀ ਸਹੁਰੇ ਲਈ ਵੱਡੀ ਬਿਮਾਰੀ ਬਣ ਗਈ ਤੇ ਉਹ ਇਸ ਲਾਲਚੀ ਦੁਨੀਆ ਨੂੰ ਅਲਵਿਦਾ ਕਹਿ ਗਿਆ। ਹੁਣ ਸੱਸ ਵਿਚਾਰੀ ਇਕੱਲੀ ਔਰਤ ਹੋਰ ਵੀ ਮਜਬੂਰ ਸੀ। ਸਿਮਰ ਦਾ ਪੁੱਤ ਸੁੱਖ ਨਾਲ ਪੰਦਰਾਂ ਸੋਲਾਂ ਸਾਲਾਂ ਦਾ ਹੋ ਗਿਆ ਸੀ, ਜਿਸ ਨੂੰ ਭੂਆ ਨੇ ਮਾਂ ਖਿਲਾਫ ਭੜਕਾ ਦਿੱਤਾ ਸੀ ਕਿ ਤੇਰੀ ਮਾਂ ਤੇਰੇ ਬਾਪ ਨੂੰ ਮਾਰ ਕੇ ਤੇ ਤੈਨੂੰ ਛੱਡ ਕੇ ਚਲੀ ਗਈ ਸੀ। ਸਾਰੀ ਗੱਲ ਸਿਮਰ ਦੀ ਸੱਸ ਨੇ ਸਿਮਰ ਨੂੰ ਸਾਫ਼-ਸਾਫ਼ ਦੱਸ ਦਿੱਤੀ ਸੀ। ਰੱਬ ਤੇ ਭਰੋਸਾ ਰੱਖਣ ਵਾਲੀ ਸਿਮਰਨ ਆਪਣੀ ਸੱਸ ਨੂੰ ਆਖਦੀ ਹੈ ਕਿ ਮਾਤਾ ਜੀ, ਤੁਸੀਂ ਸਾਰਾ ਸੱਚ ਜਾਣਦੇ ਹੋ ਤੇ ਮੈਂ ਚਾਹੁੰਦੀ ਹਾਂ ਤੁਸੀਂ ਆਪਣੇ ਆਪ ਆਪ ਤੁਸੀਂ ਆਪ ਆਪਣੇ ਪੋਤਰੇ ਨੂੰ ਸਾਰਾ ਸੱਚ ਦੱਸੋ। ਬਾਕੀ ਮੈਂ ਤਾਂ ਜ਼ਿੰਦਗੀ ਵਿੱਚ ਸਭ ਦੇ ਫੈਸਲੇ ਸੁਣੇ ਹਨ, ਕਦੀ ਆਪ ਦੇ ਸੁਣਾਏ ਨਹੀਂ ਹਨ। ਉਹ ਮੇਰਾ ਰੱਬ ਜਾਣਦਾ ਹੈ ਮੈਂ ਗਲਤ ਨਹੀਂ ਸੀ। ਜੇਕਰ ਮੈਂ ਗਲਤ ਨਹੀਂ ਸੀ ਤਾਂ ਹੋ ਸਕਦਾ ਹੈ ਰੱਬ ਮੇਰੇ ਨਾਲ ਵੀ ਕੁਝ ਗਲਤ ਨਾ ਹੋਣ ਦੇਵੇ ਤੇ ਮੇਰਾ ਪੁੱਤਰ ਮੈਨੂੰ ਮਾਂ ਕਹੇ ਤੇ ਦਿਲੋਂ ਸਤਿਕਾਰ ਵੀ ਕਰੇ।